اسی ਕੌਮ ਜਿਹੜੀ ਬੋਲੀ ਮਾਨਦਾਰ ਤੁਸੀਂ ਇੰਨੀ ਰਿਸਰਚ ਕੀਤੀ ਪੂਰੀ ਦੁਨੀਆ ਤੋਂ ਸਿੱਖਾਂ ਦੀ ਕੌਮ ਇਮਾਨਦਾਰ ਹੈ اچھا ਉਹ ਤਾਂ ਮੈਂ ਤੁਹਾਨੂੰ ਦੱਸਣਾ ਕਿਉਂ ਮੈਂ ਉੱਤੇ 4-6 ਲਿਖੇ ਅਗੋਂ ਅਜ ਤੋਂ 40-50 ਸਾਲ ਪਹਿਲਾਂ ਸਿੱਖ ਕਬੀਲਾ ਗੱਲ ਦਾ ਪੱਕਾ ਵਾਹ ਸਿੱਖ ਕਬੀਲਾ ਗੱਲ ਦਾ ਪੱਕਾ ਸਿੱਖ ਕਬੀਲਾ ਗੱਲ ਦਾ ਪੱਕਾ ਦਿੱਤਾ ਕੋਲ ਨਭਾਵੇ ਆਹਾ ਦਿੱਤਾ ਕੋਲ ਨਭਾਵੇ ਨਭਾਵੇ ਦਿੱਤਾ ਕੋਲ ਨਭਾਵੇ ਨਭਾਵੇ ਬੜੀ ਸੀ ਬਾਬਾ ਗੁਰੂ ਨਾਨਕ ਦੇਵ ਬੁੱਲੇ ਸ਼ਾ ਫਰਮਾਵੇ ਵਾ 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 ਬਲੀ ਸ਼ਾ ਜੀ ਬੁੱਲੇ ਸ਼ਾ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜਿਹੜੇ ਉਹਦੇ ਪਰਿਵਾਰ ਨੇ ਸਿੱਖ ਜਰਾਤ ਉਹ ਬੁੱਲੇ ਸ਼ਾ ਨੂੰ ਬਹੁਤ ਮੰਨਦੇ ਆ ਅਸੀਂ ਖੁਦ ਜਿਹੜਾ ਹੁਣ ਅੱਗੇ ਮੈਂ ਤੁਹਾਨੂੰ ਦੱਸਣਾ ਸਿੱਖ ਸਰਦਾਰ ਦੀ ਯਾਰੀ ਪੱਕੀ ਵਾ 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 ਭੀੜ ਪਵੇ ਨੀ ਨਸਦਾ ਮੇਰਾ ਡੀਐਨਏ ਆ ਮੈਂ ਤਾਂ ਖੁਸ਼ ਆ ਇੱਕ ਸਰਦਾਰ ਦੀ ਯਾਰੀ ਪੱਕੀ ਢੀੜ ਪਵੇ ਨਹੀਂ ਨਸਦਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਆਹਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਯਾਰਾਂ ਨਾਲੇ ਹੱਸਦਾ ਵਾ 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 ਜਾ ਬਾਤ ਹੈ ਯਾਨੀ ਯਾਰਾਂ ਦਾ ਯਾਰ ਨਹੀਂ ਯਾਰਾਂ ਦਾ ਯਾਰ ਵਾ ਵਾ ਤੇ ਬਿਜ਼ਨਸ ਵਿੱਚ ਸਚਾਈ ਸੁਚੀ ਆਈ ਬਿਜ਼ਨਸ ਵਿੱਚ ਸਚਾਈ ਵਿੱਚ ਸੁਚਾਈ ਇਹਦੀ ਹੂੰ ਉੱਠੇ ਚੜ ਕੇ ਬੋਲਦੀ ਹੂੰ ਵੇਖਣ ਕੈਨੇਡਾ ਤੇ ਅਮਰੀਕਾ ਛਾਏ ਨੇ بچਾਉਦੀ ਇਹ ਮੈਂ ਤੁਹਾਨੂੰ ਇੱਕ ਮਿਸਾਲ ਵੀ ਦੇਗਾ ਮੇਰੀ ਪਰਸਨਲ ਬਿਜਨਸ ਵਕਤ ਸੁਚਾਈ ਇਹਦੀ ਕੁੱਠੇ ਚੜ ਕੇ ਬੋਲਦੀ ਸਿੱਕਾ ਕੋਲ ਮੁਹੰਮਦ ਮਾਮ ਦੀ ਤਕੜੀ ਨੇਣ ਕੇ ਪੂਰਾ ਤੋੜਦੀ ਨੇਣ ਕੇ ਕਿਦਿਆ ਆਕੜ ਕੇ ਅੱਛਾ ਭਾਈ ਹਾਂ ਮੈਂ ਪੂਰਾ ਤੋਲਣਾ ਲਾਲੋ ਜੀ ਦਾ ਜ਼ੋਰ ਲੱਗਦਾ ਮੈਂ ਨਹੀਂ ਮੈਂ ਪੂਰਾ ਤੋਲਣਾ ਵਾ ਤੇ ਮੇਰਾ ਪਿੰਡ ਛੱਪਾ ਹੈ ਮੇਰੀ ਬੇਗਮ ਦਾ ਪਿੰਡ ਤੁੰਗਾ ਮੈਂ ਉਹ ਘੋੜ ਮੋੜ ਕੇ ਲੈ ਆਂਦੇ ਵਿੱਚ ਕੀ ਛੱਪਾ ਕੀ ਤੁੰਗਾ ਵਾਲੇ ਹਾਂ ਅਮਰਸਰ ਲੁਧਿਆਣੇ ਅਮਰਸਰ ਵੀ ਮੇਰਾ ਵਾ ਵਾ ਸਦਕੇ ਜਾਵਾਂ ਅਮਰਸਰ ਦੇ ਮੈਂ ਤੇ ਖਾਣਾ ਕਾਪਾ ਤੇ ਬੁਕਤਸ ਜੀ ਦਾ ਤੇ ਬਾਦ ਮੈਨੂੰ ਮੈਨੂੰ ਅਮਰਸਰ ਦੀ ਭੁੱਲਦਾ ਕੋਈ ਸਾਰੀ ਦੁਨੀਆ ਭੁੱਲ ਅੱਛਾ ਕੀ ਛਾਪਾ ਕੀ ਤੁੰਗਾ ਵਾਲੇ ਅਮਰਸਰ ਲੁਧਿਆਣੇ ਸਿੱਖਾਂ ਨੂੰ ਸਲਾਮ ਹੈ ਬਾਬਾ ਮਿੱਤਰ ਬੜੇ ਪੁਰਾਣੇ ਹੁਣ ਅਗਲੀ ਗੱਲ ਬੜੀ ਜਰਾ ਥੋੜੀ ਏ ਕਿ ਕਿਸੇ ਵੀ ਨਹੀਂ ਹੋਣ ਦੇਣਾ ਹਾਏ ਕਿਸੇ ਵੀ ਨਹੀਂ ਹੋਣ ਦੇਣਾ ਕਿਸੇ ਵੀ ਨਹੀਂ ਹੋਣ ਦੇਣਾ ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਹਾ ਜਸਾ ਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਅਸੀਂ ਗੱਡੀ ਦੀਆਂ ਦੋ ਲੈਣਾ ਹਾਏ ਰਹਿਣਾ ਵੀ ਨਾਲ ਨਾਲ ਆ ਤੇ ਜੱਫੀ ਵੀ ਨਹੀਂ ਪਾ ਸਕਦੇ ਵਾ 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 ਕੀ ਬਾਤ ਹੈ ਤੇ ਮੈਂ ਮੈਂ ਪਰਸਨਲੀ ਜਾਣਨਾ ਹੈ ਕਿ ਨਾਰਵੇ ਦੇ ਵਿੱਚ ਇੱਕ ਸਿਕਸਨ ਟਾਈਮ ਦਿੱਤਾ ਕਿ 8 ਵਜੇ ਫਲਾਣੇ ਦਿਨ ਪਹੁੰਚ ਜਾਗਾ ਤੇ ਬਿਲੂ ਕਿਸੇ ਨੇ ਕਿਹਾ ਕਿ ਯਾਰ ਪੈਸੇ ਬੜੇ ਤੂੰ ਦਿੰਦੇ ਬਾਬਾ ਜੀ ਕਿ ਜੇ ਨਾ ਆਏ ਤੇ ਮੈਂ ਕਿਹਾ ਜੀ ਮੈਨੂੰ ਬੇਤਬਾਰ ਹੀ ਨਹੀਂ ਹ ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ ਮੈਂ ਜਦੋਂ 2 ਘੰਟੇ ਬਾਅਦ ਆਇਆ ਸਰਦੀ ਵਿੱਚ ਬਾਹਰ ਖਲੋਤਾ ਅੱਛਾ ਆ ਕਿ ਕਿੱਥੇ ਚਲੇ ਗਏ ਤੁਸੀਂ ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ ਮੈਂ 74 75 ਸੀਗਾ ਮੈਂ ਕਿਹਾ ਯਾਰ ਮੈਂ ਆ ਪੈਸੇ ਤਾਂ ਫੜੋ ਆਪਣੇ ਮੈਂ ਤੇ ਗਵਾ ਹਾਂ ਹੂੰ ਨਾਲੇ ਮੇਰੀ ਨਸਲ ਕਿਦਾਂ ਬੇਈਮਾਨ ਹੋ ਸਕਦੀ ਆ ਜੱਟਾ ਆ ਜਾਵੇ ਜੱਟਾ ਆ ਜਾਵੇ ਜੱਟਾ ਆ ਜਾਵੇ ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ ਆਹਾ ਜੱਟਾ ਆ ਜਾਵੇ ਸਾਂਭ ਸਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ ਤੇ ਨਾ ਦੀਵੇ ਨੂੰ ਡਰਾ ਨਹੀਂ ਵਾਏ ਵਾਹ ਵਾਹ ਅੱਛਾ ਵਾਏ ਹਵਾਏ ਨਾ ਦੀਵੇ ਨੂੰ ਡਰਾ ਨਹੀਂ ਵਾਏ ਵੱਟ ਤੈਨੂੰ ਖਾ ਜਾਵਣਾ ਹਮ ਵੱਟ ਸਮਝ ਦਿਓ ਜੀ ਖਸੜ ਮੇਰੀ ਹਿੱਕ ਵਿੱਚ ਮੇਰੀ ਹਿੱਕ ਵਿੱਚ ਸਿੱਖ ਦੇ ਭਾਂਬੜ ਤੇ ਵੇੜਾ ਸੀਤ ਕਰਦਾ ਵਾ ਵਾ ਉਹ ਰਾਮ ਨਾ ਬੈਠੇ ਮਰਨ ਮੈਂ ਕੱਲਾ ਡਿਆ ਕਿਉਂਕਿ ਉਹਨਾਂ ਨੂੰ ਪਰਵਾਹੀ ਕਿਸੇ ਗੱਲ ਦੀ ਹਾਂਜੀ ਰੁਕ ਮੇਰਾ ਦੁੱਖ ਮੇਰੇ ਤੱਕ ਆ